ਉਹ ਬੱਚੇ ਵੀ ਮਤਲਬ ਪੜ੍ਹਦੇ ਪੜ੍ਹਦੇ ਹਟਾ ਕੇ ਕੰਮ ਤੇ ਲਾਏ ਆ?
ਹਾਂਜੀ ਹਾਂ, ਉਹ ਕੰਮ 'ਤੇ ਲਾਤੇ ਜੀ। ਫਿਰ ਸਕੂਲੋਂ ਪੜ੍ਹਾਉਣ ਦਾ ਹੈ ਨਹੀਂ ਸੀ, ਗੁਜ਼ਾਰਾ ਤਾਂ ਕਰਨਾ ਹੀ ਹੈ, ਉਹਨਾਂ ਨੂੰ ਹਟਾ ਕੇ ਕੰਮ 'ਤੇ ਲਾਇਆ ਜੀ।
ਠੀਕ ਹੈ।
ਹਾਂਜੀ।
ਚਲੋ ਦੋਸਤੋ, ਸਿਆਣੇ ਕਹਿੰਦੇ ਨੇ ਜਦੋਂ ਕਿ ਮਾੜਾ ਵਕਤ ਪੈਂਦਾ ਤਾਂ ਚਾਰੇ ਪਾਸੋਂ ਪੈ ਜਾਂਦਾ ਗਾ। ਜਿਵੇਂ ਅੱਜ ਭੈਣ ਵਿਆਹੀ ਨੂੰ ਠੀਕ ਕਰਦੇ ਕਰਦੇ ਖੁਦ ਆਪ ਮੰਜੇ ਤੇ ਪਏ ਨੇ। Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਆ। ਇਸ ਵਕਤ ਅਸੀਂ ਖੜੇ ਆ ਪਿੰਡ ਬੱਲੋ, ਅ ਤਹਿਸੀਲ ਆਪਾਂ ਕਹਿ ਸਕਦੇ ਹਾਂ ਕਿ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ। ਭੈਣ ਕਾਫੀ ਲੰਬੇ ਸਮੇਂ ਤੋਂ ਮੰਜੇ ਤੇ ਪਏ ਨੇ ਤੇ ਇਹਨਾਂ ਦੀ ਜਿਹੜੀ ਇਲਾਜ ਦੀ ਕਾਫੀ ਦਿੱਕਤ ਆਉਂਦੀ ਹੈ। ਜਿਹੜਾ ਪਰਿਵਾਰ ਹੈ ਉਹ ਗਰੀਬ ਹੈ, ਲੋੜਵੰਦ ਪਰਿਵਾਰ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਭੈਣ ਦਾ ਨਾਮ ਸੁਖਪਾਲ ਕੌਰ ਹੈ ਤੇ ਪਰਿਵਾਰ ਦੇ ਵਿੱਚ ਜਿਹੜਾ ਕਮਾਈ ਦਾ ਸਾਧਨ ਹੈ ਉਹ ਕੋਈ ਨਹੀਂ ਹੈਗਾ। ਦੋ ਬੱਚੇ ਸੀਗੇ, ਉਹ ਵੀ ਇਹਨਾਂ ਨੇ ਪੜ੍ਹਾਈ ਤੋਂ ਹਟਾ ਕੇ ਉਹਨਾਂ ਨੂੰ ਕੰਮ ਤੇ ਲਾ ਦਿੱਤਾ ਤਾਂ ਕਿ ਜਿਹੜਾ ਘਰ ਦਾ ਗੁਜ਼ਾਰਾ ਥੋੜ੍ਹਾ ਜਿੱਦਾਂ ਵੀ ਹੋ ਸਕੇ, ਦਵਾਈ ਬੂਟੀ ਲੈਣੀ ਆ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਰਿਵਾਰ ਨੂੰ। ਤੇ ਗੱਲਬਾਤ ਕਰਦੇ ਹਾਂ ਭੈਣ ਦੇ ਨਾਲ ਜਿਹੜੇ ਉਹਨਾਂ ਦੇ ਸੱਟ ਲੱਗੀ ਸੀ ਤਾਂ ਕਿੱਦਾਂ ਲੱਗੀ ਸੀ। ਹਾਂਜੀ ਭੈਣੇ, ਕੀ ਨਾਮ ਹੈ ਪਹਿਲਾਂ ਤਾਂ?
ਸੁਖਪਾਲ ਕੌਰ ਆ ਵੀਰੇ।
ਅੱਛਾ, ਸੱਟ ਕਿਵੇਂ ਲੱਗੀ ਤੁਹਾਡੇ?
ਝਾੜੂ ਪੋਚਾ ਕਰਨ ਗਈ ਸੀ ਵੀਰੇ। ਡਿੱਗ ਗਈ ਪੌੜੀ।
ਅੱਛਾ, ਤੁਸੀਂ ਲੋਕਾਂ ਦੇ ਮਤਲਬ ਘਰਾਂ 'ਚ ਝਾੜੂ ਪੋਚਾ ਕਰਦੇ ਸੀ?
ਹਾਂ, ਘਰਾਂ 'ਚ ਕੰਮ ਕਰਨ ਗਈ ਸੀ ਵੀਰੇ।
ਠੀਕ ਹੈ।
ਡਿੱਗ ਪਈ ਬਈ ਮੈਂ, ਡਿੱਗ ਕੇ ਪੌੜੀ ਤੇ ਮੇਰੇ ਸੱਟ ਵੱਜੀ।
ਹੂੰ।
ਮੈਂ ਰੀੜ੍ਹ ਦੀ ਹੱਡੀ ਫ੍ਰੈਕਚਰ ਹੋਈ ਵੀਰੇ, ਮੈਂ ਦੋ ਮਣਕੇ ਟੁੱਟ ਗਏ।
ਠੀਕ ਹੈ।
ਹੁਣ ਤਾਂ ਆਪਰੇਸ਼ਨ ਹੋਇਆ ਵੀਰੇ, ਸਕਰੂ ਪਾਏ ਆ।
ਠੀਕ ਹੈ। ਹੁਣ ਜਿਹੜਾ ਤੁਹਾਡਾ ਇਲਾਜ ਆ ਪੂਰਾ ਹੋਇਆ ਜਾਂ ਨਹੀਂ ਹੋਇਆ ਜੀ?
ਹਜੇ ਚੱਲਦਾ ਹੈ ਵੀਰੇ, ਪੂਰਾ ਨਹੀਂ ਹੋਇਆ।
ਡਾਕਟਰ ਵੱਲੋਂ ਕੀ ਕਿਹਾ ਜਾਂਦਾ ਹੈ?
ਡਾਕਟਰ ਕਹਿੰਦੇ ਵੀ ਲੰਬਾ ਇਲਾਜ ਚੱਲੂਗਾ ਵੀਰੇ, ਵੀ ਤੁਰਦੇ ਹੋ ਜਾਓਗੇ, ਹੌਲੀ ਹੌਲੀ ਹੋਵੋਗੇ, ਟਾਈਮ ਲੱਗੂ ਵੀਰੇ ਕਾਫੀ।
ਹੂੰ।
ਕਾਫੀ ਦਿੱਕਤ ਆ ਰਹੀ ਹੈ ਵੀਰੇ ਹਜੇ।
ਠੀਕ ਹੈ। ਅੱਛਾ, ਜਿਹੜੀ ਤੁਸੀਂ ਦਵਾਈ ਹੈ ਉਹਨੂੰ ਟਾਈਮ ਨਾਲ ਲੈ ਪਾਉਂਦੇ ਜਾਂ ਨਹੀਂ ਲੈ ਪਾਉਂਦੇ ਜੀ?
ਵੀਰੇ ਮਜਬੂਰੀ ਹੋ ਜਾਂਦੀ ਹੈ, ਨਹੀਂ ਵੀ ਲੈਤੀ ਜਾਂਦੀ ਵਿੱਚ ਦੀ, ਜਦੋਂ ਨਹੀਂ ਪੈਸੇ ਟੱਕੇ ਦਾ ਸਾਧਨ ਬਣਦਾ, ਰੁਕ ਵੀ ਜਾਂਦੇ ਵਿੱਚ ਦੀ।
ਹੂੰ। ਹੂੰ।
ਰੁੱਕ ਕੇ ਲਿਆਉਣੀ ਪੈਂਦੀ ਵੀਰੇ, ਜਿਵੇਂ ਦਸ ਦਿਨਾਂ ਦੀ ਦਵਾਈ ਉਹਨੂੰ ਪੰਦਰਾਂ ਦਿਨ ਵੀ ਚਲਾਉਣਾ ਪੈ ਜਾਂਦਾ, ਵੀਹ ਦਿਨਾਂ ਤੇ ਵੀ ਲੈ ਜਾਂਦੀ ਵੀਰੇ ਮੈਂ।
ਠੀਕ ਹੈ। ਅੱਛਾ, ਗਰੀਬੀ ਕਰਕੇ ਤੁਸੀਂ ਦਵਾਈ- ਜਿਹੜੀ ਦਵਾਈ ਹੈ ਪੂਰੀ ਨਹੀਂ ਲੈ ਪਾਉਂਦੇ?
ਪੂਰੀ ਲੈ ਨਹੀਂ ਸਕਦੀ ਵੀਰੇ ਮੈਂ।
ਠੀਕ ਹੈ।
ਮਜਬੂਰ ਹਾਂ ਵੀਰੇ ਮੈਂ, ਇਹ ਵੀ ਆਪ ਵੀ ਬਿਮਾਰ ਰਹਿੰਦੇ ਆ ਪਹਿਲਾਂ।
ਠੀਕ ਹੈ।
ਇਹਨਾਂ ਦਾ ਇਲਾਜ ਬਹੁਤ ਬਈ ਮੈਂ ਉਸ ਨਾਲ ਕਰਵਾਇਆ ਸੀ, ਮੈਂ ਇਹਨਾਂ ਦੀ ਮਾਰੀ ਫਿਰਦੀ ਸੀ।
ਅੱਛਾ, ਕੀ ਦਿੱਕਤ ਆ ਸੀ ਬਾਈ ਜੀ ਨੂੰ ਜੀ?
ਇਹਨਾਂ ਨੂੰ ਵੀਰੇ ਪੇਟ ਦੀ ਗੈਸ ਸਕਤੀ ਵਾਲੀ, ਉਸ ਖਾ ਪੀ ਨਹੀਂ ਸਕਦੇ ਹੈਗੇ, ਬਹੁਤ ਬਿਮਾਰ ਰਹੇ ਨੇ ਵੀਰੇ।
ਠੀਕ ਹੈ। ਹੂੰ।
ਪਹਿਲਾਂ ਮੇਰੀ ਲੱਤ ਟੁੱਟ ਗਈ ਸੀ ਵੀਰੇ, ਮੈਂ ਬਸ ਦੁੱਖਾਂ 'ਚ ਹੀ ਹਾਂ ਜਿੱਦਾਂ ਦੀ ਮੇਰੀ ਜ਼ਿੰਦਗੀ ਆਈ ਹੈ।
ਠੀਕ ਹੈ।
ਬਹੁਤ ਬਾਈ ਮੈਂ ਮਜਬੂਰੀਆਂ 'ਚ ਬਸ ਘਿਰੀ ਵੀ ਹਾਂ, ਕਦੇ ਕਿਤੇ ਕੰਮ ਕਰਕੇ, ਕਦੇ ਕਿਤੇ ਕੰਮ ਕਰਕੇ, ਮੈਂ ਜਵਾਕਾਂ ਦਾ ਪਾਲਣ ਪੋਸ਼ਣ ਕਰਦੀ ਸੀ ਵੀਰੇ।
ਅੱਛਾ ਭੈਣੇ, ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਹੈ ਤੇ ਅਕਸਰ ਲੋਕਾਂ ਨੇ ਮਦਦ ਕੀਤੀ ਆ ਮੇਰੀ ਵੀਡੀਓ ਦੇਖਣ ਤੋਂ ਬਾਅਦ, ਤੇ ਵਾਹਿਗੁਰੂ ਮਿਹਰ ਕਰੂਗਾ, ਤੁਹਾਡੀ ਵੀ ਮਦਦ ਕਰਨਗੇ ਜੀ।
ਇੱਕ ਮਿੰਟ।
ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੀ?
ਬਹੁਤ ਧੰਨਵਾਦ ਕਰੂੰ ਵੀਰੇ ਮੈਂ, ਜਿਹੜਾ ਕੋਈ ਮੇਰੇ ਤੇ ਹੱਥ ਲਾਊਗਾ, ਬਹੁਤ ਧੰਨਵਾਦ ਕਰੂੰ ਵੀਰੇ ਮੈਂ ਤੁਹਾਡਾ ਵੀ, ਬਹੁਤ ਬਹੁਤ ਰਾਖਤੀ ਕਰੂੰ ਵੀਰੇ। ਮੈਂ ਹੱਥਾਂ ਤੜਕੇ ਸਾਰ ਜਦੋਂ ਮੈਂ ਉੱਠਦੀ ਰਹਿੰਦੀ ਹੋਊਗੀ, ਮੈਂ ਬੱਚਿਆਂ ਨੂੰ ਰੋਟੀ ਪਕਾ ਕੇ ਦੇਣ ਲੱਗੀ। ਬਹੁਤ ਬਹੁਤ ਵੀਰੇ ਮੈਂ ਧੰਨਵਾਦ ਕਰੂੰ ਸਾਰਿਆਂ ਦਾ। ਮੇਰੀ ਬਸ ਇਹੀ ਬੇਨਤੀ ਹੈ ਵੀਰੇ ਹੱਥ ਬੰਨ੍ਹ ਕੇ ਵੀ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਵੀਰੇ, ਮੇਰਾ ਇਲਾਜ ਹੋਵੇ, ਜਵਾਕ ਪਾਲਣ ਜੋਗਰੀ ਹੋ ਜਾ ਵੀਰੇ। ਮੈਂ ਬਹੁਤ ਮਜਬੂਰੀ 'ਚ ਪਈ ਹਾਂ ਜੀ ਹਾਂਜੀ।
ਦੋਸਤੋ, ਇਹ ਸੀਗੀ ਭੈਣ ਸੁਖਪਾਲ ਕੌਰ, ਜਿਨ੍ਹਾਂ ਨੇ ਤੁਹਾਨੂੰ ਦੱਸਿਆ ਕਿ ਉਹ ਲੋਕਾਂ ਦੇ ਘਰਾਂ 'ਚ ਜਾ ਕੇ ਝਾੜੂ ਪੋਚੇ ਦਾ ਕੰਮ ਕਰਦੇ ਸੀ। ਝਾੜੂ ਪੋਚੇ ਦਾ ਕੰਮ ਕਰਕੇ ਆਪਣੇ ਪਰਿਵਾਰ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਹਸਬੈਂਡ ਸੀ, ਉਹ ਵੀ ਬਿਮਾਰੀ ਦੇ ਪੀੜਤ ਨੇ, ਉਹਨਾਂ ਦਾ ਵੀ ਜਿਹੜਾ ਇਲਾਜ ਆ ਉਹ ਸਹੀ ਤਰੀਕੇ ਨਾਲ ਪਹਿਲਾਂ ਨਹੀਂ ਹੋਇਆ ਸੀਗਾ। ਉਹਨਾਂ ਨੂੰ ਠੀਕ ਕਰਨ ਦੇ ਲਈ ਲੋਕਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਕੰਮ ਕੀਤਾ, ਪਰ ਉਹਨੂੰ ਠੀਕ ਕਰਦੇ ਕਰਦੇ ਖੁਦ ਆਪ ਵੀ ਉਹ ਮੰਜੇ ਤੇ ਪੈ ਗਏ ਨੇ, ਉਹਨਾਂ ਦੇ ਸੱਟ ਲੱਗ ਗਈ। ਜਿਵੇਂ ਤੁਹਾਨੂੰ ਅਸੀਂ ਇਹਨਾਂ ਨਾਲ ਮਿਲਾਇਆ, ਸਾਡੇ ਨਾਲ ਵੀਰ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਥੋੜ੍ਹੀ ਗੱਲਬਾਤ ਕਰਾਂਗੇ ਵੀ ਉਹਨਾਂ ਦੇ ਵੀ ਇਸ ਨੂੰ ਲੈ ਕੇ ਕੀ ਕਹਿਣਾ ਹੈ ਜੀ। ਨਾਲ ਇਸ ਭੈਣ ਦੇ ਹਸਬੈਂਡ ਮੌਜੂਦ ਨੇ, ਇਹਨਾਂ ਦੀ ਵੀ ਦਵਾਈ ਚੱਲਦੀ ਹੈ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਹਰਵੰਸ ਸਿੰਘ ਜੀ।
ਹਰਵੰਸ ਸਿੰਘ ਜੀ, ਤੁਹਾਡੀ ਵਾਈਫ ਤੁਹਾਨੂੰ ਠੀਕ ਕਰਨ ਦੇ ਲਈ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਸੀ, ਉਹ ਤੁਹਾਨੂੰ ਠੀਕ ਕਰਦੇ ਕਰਦੇ ਖੁਦ ਮੰਜੇ ਤੇ ਪੈ ਗਏ।
ਹਾਂਜੀ। ਹਾਂਜੀ।
ਤੁਸੀਂ ਵੀ ਮਤਲਬ ਪੀੜਤ ਹੋ, ਉਹ ਵੀ ਪੀੜਤ ਨੇ, ਘਰ ਦੇ ਵਿੱਚ ਬਹੁਤ ਔਖਾ ਗੁਜ਼ਾਰਾ ਹੁੰਦਾ ਹਨਾ, ਤੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਮੈਂ ਤਾਂ ਜੀ ਦਿਹਾੜੀ ਦੱਪਾ ਮਜ਼ਦੂਰੀ ਕਰਦੇ ਆਂਗੇ ਫਿਲਹਾਲ ਤਾਂ ਗਾ।
ਹੂੰ ਹੂੰ ਹੂੰ
ਮੈਂ ਬਿਮਾਰ ਰਹਿੰਦਾ ਸੀਗਾ ਜੀ ਪਹਿਲਾਂ, ਕਿਹੜੇ ਦੋ ਰੁਪਈਏ ਕਮਾਏ ਸੀ, ਉਹ ਵੀ ਬਿਮਾਰੀ 'ਤੇ ਲੰਘ ਗਏ।
ਹਾਂਜੀ।
ਹੁਣ ਇਹ ਕੰਮ ਕਰਦੇ ਕਰਦੇ ਜੀ ਇਹ ਵੀ ਇਲਾਜ ਕਰਾਉਂਦੇ ਸੀ ਮੇਰਾ, ਹੁਣ ਇਹ ਆਪ ਸੱਟ ਲੱਗ ਗਈ ਇਹਨਾਂ ਦੇ।
ਹੂੰ ਹੂੰ
ਅਤੇ ਹੁਣ ਭੈਣ ਭਾਈਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਦਾ ਇਲਾਜ ਕਰਾਉਣ ਦੀ ਸਹੀ ਮੈਨੂੰ ਥੋੜ੍ਹੀ ਬਹੁਤੀ ਮਦਦ ਦਿੱਤੀ ਜਾਵੇ।
ਹੂੰ। ਹਾਂਜੀ, ਕੱਟਿਓ ਇੱਕ ਮਿੰਟ ਜੀ।
ਫਿਰ ਧੰਨਵਾਦ।
ਇੱਕ- ਅੱਛਾ ਵੀਰੇ, ਅਹ ਸਾਡੇ ਚੈਨਲ ਦੇ ਨੂੰ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹੀ ਕਹਿਣਾ ਜੀ, ਹੱਥ ਬੰਨ੍ਹ ਕੇ ਬੇਨਤੀ ਆ ਵੀ ਥੋੜ੍ਹੀ ਬਹੁਤੀ ਜਿੰਨਾ ਕੁ ਹੱਥ ਪੈਂਦਾ ਜੀ ਉਨੀ ਕੁ ਮਦਦ ਕੀਤੀ ਜਾਵੇ, ਮੈਂ ਇਹਦਾ ਇਲਾਜ ਕਰਾ ਸਕਾਂ।
ਬੰਨੇ ਰਹੋ।
ਅਤੇ ਮੇਰਾ ਮੋਬਾਇਲ ਨੰਬਰ ਹੈ ਜੀ ਨੜਿਨਵੇਂ ਇੱਕ ਸੌ ਚਾਲੀ ਉੱਨੀ ਸੱਤ ਸੌ ਗਿਆਰਾਂ,
ਦੁਬਾਰਾ ਦੱਸ ਦਿਓ।
ਨੜਿਨਵੇਂ ਇੱਕ ਸੌ ਚਾਲੀ ਉੱਨੀ ਸੱਤ ਸੌ ਗਿਆਰਾਂ, ਇਹ ਮੋਬਾਇਲ ਨੰਬਰ ਹੈ ਜੀ।
ਅੱਛ- ਅੱਛਾ ਦੋਸਤੋ, ਤੁਸੀਂ ਇਹ ਚੀਜ਼ ਨੂੰ ਜਾਣਨਾ ਚਾਹੁੰਦੇ ਹੋਵੋਗੇ ਕਿ ਵੀਰ ਦਾ ਕਿੱਥੇ ਰਹਿਣ ਵਾਲਾ, ਇਹਦਾ ਪ੍ਰੋਪਰ ਐਡਰੈਸ ਕੀ ਆ। ਤੁਸੀਂ ਇਹਨਾਂ ਦੀ ਸਿੱਧੀ ਘਰੇ ਆ ਕੇ ਵੀ ਇਹਨਾਂ ਦੀ ਮਦਦ ਕਰ ਸਕਦੇ ਹੋ। ਮੈਂ ਵੀਰ ਨੂੰ ਕਹਾਂਗਾ ਵੀਰੇ, ਇਹਨਾਂ ਨੂੰ ਆਪਣਾ ਐਡਰੈਸ ਦੱਸ ਦਿਓ, ਮ- ਕਿਹੜੇ ਰੋਡ ਤੇ ਤੁਹਾਡਾ ਮਕਾਨ ਪੈਂਦਾ, ਜਾਂ ਜਿਵੇਂ ਆਪਾਂ ਕੋਈ ਗੁਰਦੁਆਰਾ ਮੁਹੱਲਾ ਕੋਈ ਵੀ ਨੇੜੇ ਪੈਂਦਾ।
ਇਹ ਨਾ ਚੌ ਵਾਲੀ ਸਾਈਡ ਹੈ ਜੀ, ਕੋਲੇ ਅਮਰਦਾਸੀਆ ਧਰਮਸ਼ਾਲਾ ਜੀ।
ਹੂੰ ਹੂੰ
ਇਹ ਮੇਰਾ ਐਡਰੈਸ ਆ ਜੀ ਘਰ ਦਾ।
ਨੇੜੇ ਜੰਡਸਰ ਗੁਰਦੁਆਰਾ।
ਹਾਂਜੀ।
ਸਰਪੰਚ ਦਾ ਘਰ ਪਿਆ ਕੋਲ।
ਹਾਂਜੀ, ਆਹ ਨੇੜੇ ਜੰਡਸਰ ਗੁਰਦੁਆਰਾ ਜੀ ਅਤੇ ਪਟਿਆਲੇ ਤੋਂ ਕਦੋਂ ਚੌਂਕ ਨੂੰ ਜਾਂਦੇ ਜੀ, ਅੱਡੇ ਦੇ ਉੱਤੇ ਧਰਮਸ਼ਾਲਾ ਜੀ, ਅਮਰਦਾਸੀਆ ਧਰਮਸ਼ਾਲਾ ਵੱਜਦੀ।
ਹੂੰ, ਹੂੰ, ਹੂੰ। ਅਸਾਂ ਵੀਰੇ ਆਪਾਂ ਗੱਲ ਕਰਦੇ ਹਾਂ ਜਿਵੇਂ ਆਮ ਪਿੰਡਾਂ ਦੇ ਵਿੱਚ ਜਾਂ ਬਹੁਤ ਸਾਰੀਆਂ ਸੰਸਥਾਵਾਂ ਹੁੰਦੀਆਂ ਨਾ ਜਿਹੜੀਆਂ ਉਹ ਮਦਦ ਕਰਦੀਆਂ ਨੇ, ਤੁਹਾਡੇ ਕੋਲੇ ਨਹੀਂ ਇਸ ਤਰ੍ਹਾਂ ਕੋਈ ਪਹੁੰਚਿਆ ਜਿਹੜਾ ਤੁਹਾਡੀ ਕੋਈ ਮਦਦ ਕਰਦਾ ਹੋਵੇ?
ਹਾਂਜੀ। ਹਾਂਜੀ। ਪਹਿਲਾਂ ਉਹਨਾਂ ਨੇ ਮਦਦ ਕੀਤੀ ਹੈ ਜੀ, ਇਲਾਜ ਉਹਨਾਂ ਨੇ ਕਰਵਾਇਆ ਜੀ, ਬਹੁਤ ਵਧੀਆ ਮਦਦ ਕੀਤੀ ਹੈ ਜੀ।
ਹੂੰ, ਹੂੰ। ਅੱਛਾ, ਜਿਹੜਾ ਇਲਾਜ ਉਹ ਪੂਰਾ ਨਹੀਂ ਹੋਇਆ।
ਹੁਣ ਹਾਂਜੀ ਹਾਂ, ਹੁਣ ਚੱਲੀ ਜਾਂਦਾ ਜੀ ਇਲਾਜ।
ਹੂੰ
ਕਿੰਨਾ ਭੈਣ ਭਾਈ ਨੇ ਸਾਦਾ ਸੀ ਉਹਨੇ ਲਾ ਤੇ ਜੀ, ਉਦੋਂ ਬਾਅਦ ਭੈਣ ਭਾਈ ਨੂੰ ਆਪਾਂ ਕਹਿ ਵੀ ਨਹੀਂ ਸਕਦੇ ਜੀ ਦੁਬਾਰਾ।
ਹੂੰ ਹੂੰ।
ਠੀਕ।
ਜਿੰਨੀ ਮਦਦ ਦਿੱਤੀ ਆ, ਬਹੁਤ ਵਧੀਆ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਹਾਂਜੀ। ਅੱਛਾ ਵੀਰੇ, ਤੁਹਾਡੇ ਬੱਚੇ ਕਿੰਨੇ ਸੀਗੇ?
ਦੋ ਬੱਚੇ ਨੇ ਜੀ।
ਅੱਛਾ, ਉਹ ਬੱਚੇ ਵੀ ਮਤਲਬ ਪੜ੍ਹਦੇ ਪੜ੍ਹਦੇ ਹਟਾ ਕੇ ਤੇ ਕੰਮ ਤੇ ਲਾਏ ਆ?
ਹਾਂਜੀ ਹਾਂ, ਉਹ ਕੰਮ 'ਤੇ ਲਾਤੇ ਜੀ, ਫਿਰ ਸਕੂਲੋਂ ਪੜ੍ਹਾਉਣ ਦਾ ਹੈ ਨਹੀਂ ਸੀ, ਗੁਜ਼ਾਰਾ ਤਾਂ ਕਰਨਾ ਹੀ ਹੈ, ਉਹਨਾਂ ਨੂੰ ਹਟਾ ਕੇ ਕੰਮ 'ਤੇ ਲਾਇਆ ਜੀ।
ਠੀਕ ਹੈ।
ਹਾਂਜੀ।
ਚਲੋ ਦੋਸਤੋ, ਸਿਆਣੇ ਕਹਿੰਦੇ ਨੇ ਜਦੋਂ ਕਿ ਮਾੜਾ ਵਕਤ ਪੈਂਦਾ ਤਾਂ ਚਾਰੇ ਪਾਸੋਂ ਪੈ ਜਾਂਦਾ ਗਾ। ਜਿਵੇਂ ਅੱਜ ਭੈਣ ਵਿਆਹੀ ਨੂੰ ਠੀਕ ਕਰਦੇ ਕਰਦੇ ਖੁਦ ਆਪ ਮੰਜੇ ਤੇ ਪਏ ਨੇ। ਮੰਜੇ ਤੇ ਕੀ ਪਏ, ਪੂਰੇ ਘਰ ਦਾ ਢਾਂਚਾ ਉਹ ਉਲਟ ਪੁਲਟ ਹੋ ਗਿਆ, ਪੂਰਾ ਹਿੱਲ ਗਿਆ। ਜਿਵੇਂ ਆਪਾਂ ਕਹਿੰਦੇ ਘਰ ਦਾ ਮਾਹੌਲ ਹੀ ਪੂਰਾ ਇੱਕਦਮ ਚੇਂਜ ਹੋ ਗਿਆ। ਬੱਚੇ ਪੜ੍ਹਦੇ ਸੀ, ਉਹਨਾਂ ਨੂੰ ਹਟਾ ਕੇ ਇਹਨਾਂ ਨੇ ਉਹਨਾਂ ਨੂੰ ਕੰਮ ਤੇ ਲਾ ਦਿੱਤਾ, ਕਿਉਂਕਿ ਘਰ ਦਾ ਦੋ ਵਕਤ ਜਿਹੜਾ ਗੁਜ਼ਾਰਾ ਕਰਨਾ ਵੀ ਇਹਨਾਂ ਲਈ ਬੜਾ ਮੁਸ਼ਕਲ ਸੀ। ਅੱਜ ਵੀਰ ਬੇਸ਼ੱਕ ਖੁਦ ਇੱਕ ਪੀੜਤ ਨੇ ਬਿਮਾਰੀ ਤੋਂ, ਉਹ ਫਿਰ ਵੀ ਅੱਜ ਇਹਨਾਂ ਨੂੰ ਠੀਕ ਕਰਨ ਦੇ ਲਈ ਖੁਦ ਆਪ ਕੰਮ ਤੇ ਜਾਣ ਦੀ ਵੀ ਕੋਸ਼ਿਸ਼ ਕਰਦੇ ਨੇ। ਜਿਵੇਂ ਭੈਣ ਇਹਨਾਂ ਨੂੰ ਠੀਕ ਕਰਦੇ ਪਹਿਲਾਂ ਫਰਜ਼ ਨਿਭਾ ਰਹੇ ਸੀ, ਅੱਜ ਇਹ ਵੀ ਉਹਨਾਂ ਨੂੰ ਠੀਕ ਕਰਨ ਦੇ ਲਈ ਥੋੜ੍ਹਾ ਬਹੁਤਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਸਿਆਣੇ ਕਹਿੰਦੇ ਨੇ ਕਿ ਜਦੋਂ ਜਿਸ ਘਰ ਦੇ ਵਿੱਚ ਜ਼ਹਿਮਤ ਪੈਂਦੀ ਆ, ਬਿਮਾਰੀ ਪੈਂਦੀ ਆ, ਚੰਗੇ ਚੰਗੇ ਜਿਹੜੇ ਘਰ ਨੇ ਉਹ ਖਾਲੀ ਹੋ ਜਾਂਦੇ ਨੇ। ਦੋਸਤੋ, ਜੇਕਰ ਬੰਦਾ ਕੋਈ ਵੀ ਪਾਰਟੀ ਵਾਲੀ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਕੋਈ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਤੁਸੀਂ ਅਕਸਰ ਮੇਰੀਆਂ ਵੀਡੀਓ ਦੇਖਣ ਤੋਂ ਬਾਅਦ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹੋ, ਇਸ ਪਰਿਵਾਰ ਵਾਸਤੇ ਵੀ ਮੈਂ ਤੁਹਾਨੂੰ ਉਸੇ ਤਰ੍ਹਾਂ ਗੁਜ਼ਾਰਿਸ਼ ਕਰਾਂਗਾ ਜਿਵੇਂ ਮੈਂ ਅਕਸਰ ਤੁਹਾਨੂੰ ਵੀਡੀਓ ਵਿੱਚ ਕਹਿਣਾ ਹੁੰਦਾ ਕਿ ਲੋਕ ਇੱਥੇ ਇਨਸਾਨ ਤਾਂ ਬਹੁਤ ਦੇਖੇ ਨੇ, ਪਰ ਇਨਸਾਨੀਅਤ ਦਾ ਫਰਜ਼ ਨੇ ਜਿਹੜੇ ਉਹ ਬਹੁਤ ਬਿਰਲੇ ਲੋਕ ਨਿਭਾਉਂਦੇ ਨੇ। ਜਿਵੇਂ ਅਸੀਂ ਤੁਹਾਨੂੰ ਇਹਨਾਂ ਵੀਰ ਦੇ ਨਾਲ ਮਿਲਾਇਆ, ਭੈਣ ਦੇ ਨਾਲ ਮਿਲਾਇਆ, ਜੇਕਰ ਕੋਈ ਵੀ ਬੰਦਾ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਇਸ ਪਰਿਵਾਰ ਦੀ ਮਦਦ ਕਰਦਾ ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਬਾਈ ਨੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਦੱਸ ਦਿੱਤਾ, ਤੁਸੀਂ ਇਹਨਾਂ ਦੀ ਸਿੱਧੀ ਮਦਦ ਕਰ ਸਕਦੇ ਹੋ। ਅਸੀਂ ਤੁਹਾਨੂੰ ਇਹਨਾਂ ਦਾ ਅਕਾਊਂਟ ਨੰਬਰ ਵੀ ਦਵਾਂਗੇ, ਬੈਂਕ ਦਾ ਖਾਤਾ ਵੀ ਦਵਾਂਗੇ। ਤੁਸੀਂ ਜੋ ਵੀ ਤਿਲ ਫੁੱਲ ਜਿੰਨਾ ਵੀ ਕਰ ਸਕਦੇ ਹੋ ਇਹਨਾਂ ਦੀ ਮਦਦ ਕਰਨ ਦੇ ਵਿੱਚ ਸਹਿਯੋਗ ਜ਼ਰੂਰ ਪਾਇਓ ਜੀ। ਜਿਵੇਂ ਤਾਂ ਅਸੀਂ ਤੁਹਾਨੂੰ ਇਹਨਾਂ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ-ਨਵੇਂ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਮੈਂ ਇਹ ਕਹਿ ਦੇਣਾ ਬਹੁਤ ਜ਼ਰੂਰੀ ਸਮਝਦਾ ਕਿ ਤੁਸੀਂ ਅਕਸਰ ਆਪਾਂ ਬੇਫਾਲਤੂ ਖਰਚੇ ਬਹੁਤ ਸਾਰੀਆਂ ਚੀਜ਼ਾਂ ਤੇ ਕਰ ਦਿੰਦੇ ਹਾਂ। ਜਿਵੇਂ ਗੁਰੂ ਸਾਹਿਬ ਨੇ ਕਿਹਾ ਕਿ ਆਪਾਂ ਦਸਵਾਂ ਦਸੌਂਧ ਕੱਢਦੇ ਹਾਂ ਕਿਸੇ ਲਈ, ਹਨਾ। ਜੇਕਰ ਕੋਈ ਬੰਦਾ ਆਪਣੀ ਦਸਾਂ ਨੌਆਂ ਦੀ ਕਿਰਤ ਕਮਾਈ ਦੇ ਵਿੱਚੋਂ ਇਸ ਪਰਿਵਾਰ ਦੇ ਲਈ ਤਿਲ ਫੁੱਲ ਕੱਢਦਾ, ਇਹਨਾਂ ਦੇ ਅਕਾਊਂਟ ਵਿੱਚ ਪਾਉਂਦਾ, ਇਹਨਾਂ ਨੇ ਮੋਬਾਈਲ ਨੰਬਰ ਦਿੱਤਾ, ਇਹਨਾਂ ਨੂੰ ਸਿੱਧੀ ਆ ਕੇ ਵੀ ਤੁਸੀਂ ਮਦਦ ਕਰਦੇ ਹੋ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਨੂੰ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਜਿਵੇਂ ਅਸੀਂ ਤੁਹਾਨੂੰ ਇਹਨਾਂ ਦੇ ਨਾਲ ਮਿਲਾਇਆ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਆਂ-ਨਵੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਦੋਸਤੋ, ਅਸੀਂ ਤੁਹਾਨੂੰ ਇਹ ਥੋੜ੍ਹਾ ਜਿਹਾ ਕਹਿ ਦੇਣਾ ਤੇ ਬਹੁਤ ਜ਼ਰੂਰੀ ਸਮਝਦਾ ਕਿ ਬੱਲੋ ਦੋ ਪਿੰਡ ਨੇ, ਇੱਕ ਬੱਲੋ ਕੇ ਆ, ਉਹ ਬਰਨਾਲੇ ਜ਼ਿਲ੍ਹੇ 'ਚ ਪੈ ਜਾਂਦਾ, ਜਿਹੜਾ ਇਹ ਬੱਲੋ ਆ ਇਹ ਪੈ ਜਾਂਦਾ ਗਾ ਮੌੜ ਮੰਡੀ ਦੇ ਵਿੱਚ, ਜ਼ਿਲ੍ਹਾ ਬਠਿੰਡਾ। ਤਪੇ ਦੇ ਘੜੇਲਾ ਘੜੇਲੀ ਦੇ ਚੌਪ ਪੱਖੋਂ, ਜਿਹਨੂੰ ਆਪਾਂ ਕਹਿੰਦੇ ਹਾਂ ਚੌਪ ਪੱਖੋਂ ਦੇ ਬਿਲਕੁਲ ਨੇੜੇ ਆ। ਬਾਈ ਨੇ ਤੁਹਾਨੂੰ ਆਪਣਾ ਐਡਰੈਸ ਦਾ ਦੱਸ ਦਿੱਤਾ ਗਾ।
ਤੇ ਸਾਡਾ ਇਹੀ ਕਹਿਣਾ ਗਾ ਕਿ ਚੜ੍ਹ ਵੱਧ ਕੇ ਇਸ ਪਰਿਵਾਰ ਦੀ ਜੋ ਵੀ ਮਦਦ ਕਰ ਸਕਦਾ ਗਾ, ਤਾਂ ਅਸੀਂ ਸਮਝਾਂਗੇ ਕਿ ਅਸੀਂ ਇਸ ਵੀਡੀਓ ਬਣਾਉਣ ਵਿੱਚ ਕਾਮਯਾਬ ਹੋਏ ਹਾਂ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।